ਪਾਵਨ ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਹੁਤ ਕਿਰਪਾ ਹੋਈ, ਤੁਸੀਂ ਸਾਰੇ ਇਕੱਠੇ ਹੋਏ ਔਰ ਇਕੱਠੇ ਹੋ ਕੇ ਇੱਕ ਆਪਣੇ ਪਿੰਡ ਦੀ ਲੜਾਈ ਲੜੀ। ਮੈਂ ਬੇਨਤੀ ਕਰਾਂ ਕਿ ਜਦੋਂ ਸਰਕਾਰਾਂ ਲੋਕਾਂ ਤੋਂ ਮੂੰਹ ਮੋੜ ਜਾਂਦੀਆਂ ਤਾਂ ਰਸਤਾ ਕੋਈ ਨਹੀਂ ਹੁੰਦਾ ਇਸ ਤੋਂ ਸਿਵਾ ਵੀ ਲੋਕ ਇਕੱਠੇ ਹੋ ਕੇ ਆਪਣੀ ਲੜਾਈ ਆਪ ਲੜਨ। ਲੜਨ ਦਾ ਵੀ ਇੱਕ ਤਰੀਕਾ ਹੁੰਦਾ ਹੈ। ਜੇ ਤਾਂ ਲੜਾਈ ਸ਼ਾਂਤਮਈ ਤਰੀਕੇ ਨਾਲ ਲੜੋਗੇ ਤਾਂ ਦੇਰ ਹੋ ਸਕਦੀ ਹੈ, ਜਿੱਤ ਤੁਹਾਡੀ ਹੋਏਗੀ। ਜੇ ਉਹਦੇ ਵਿੱਚ ਵਾਇਲੈਂਸ ਆ ਗਿਆ ਤਾਂ ਸਰਕਾਰ ਨੂੰ ਬਹਾਨਾ ਮਿਲ ਜਾਂਦਾ ਹੈ ਔਰ ਉਹ ਤੁਹਾਨੂੰ ਕੁੱਟ ਕੇ ਭਜਾ ਦਿੰਦੀ ਹੈ, ਲੜਾਈ ਤੁਸੀਂ ਹਾਰ ਜਾਂਦੇ ਹੋ। ਤੁਸੀਂ ਬਹੁਤ ਡਿਸਿਪਲਿਨ ਰੱਖਿਆ, ਸਾਰਿਆਂ ਨੇ ਇਕੱਠੇ ਹੋ ਕੇ ਲੜੇ, ਉਹਦੇ ਸਦਕਾ ਅੱਜ ਤੁਹਾਡੇ ਨਗਰ ਦੀਆਂ ਜਿਹੜੀਆਂ ਵੱਡੀਆਂ ਮੁਸ਼ਕਲਾਂ ਖੜੀਆਂ ਹੋਣ ਵਾਲੀਆਂ ਸੀ, ਉਹ ਤੁਸੀਂ ਹੱਲ ਕਰਵਾ ਸਕੇ। ਅਸੀਂ ਤਾਂ ਇੱਕ ਤੁਹਾਡੇ ਵਿਚਕਾਰ ਇੱਕ ਮਾਧਿਅਮ ਆ। ਜਿੱਥੇ ਸਾਨੂੰ ਲੱਗਦਾ ਹੈ ਵੀ ਸਰਕਾਰ ਧੱਕਾ ਕਰਦੀ ਹੈ, ਅਸੀਂ ਲੋਕਾਂ ਦੇ ਨਾਲ ਜਾ ਕੇ ਖੜੇ ਹੋ ਜਾਂਦੇ ਹਾਂ। ਲੜਾਈ ਅਸਲ ਵਿੱਚ ਲੋਕ ਹੀ ਲੜਦੇ ਨੇ। ਇਹ ਲੜਾਈ ਕਦੇ ਖਤਮ ਹੋਣ ਵਾਲੀ ਨਹੀਂ, ਇਹ ਸਮਝ ਲੈਣਾ ਚਾਹੀਦਾ ਸਾਨੂੰ। ਜਿਸ ਤਰ੍ਹਾਂ ਦੀਆਂ ਸਰਕਾਰਾਂ ਹੋ ਗਈਆਂ ਨੇ, ਸਰਕਾਰਾਂ ਨੂੰ ਲੋਕਾਂ ਦੀ ਚਿੰਤਾ ਘੱਟ, ਆਪਣੀ ਚਿੰਤਾ ਵੱਧ ਹੋ ਗਈ। ਅੱਜ ਰਾਜਨੀਤੀ ਕੋਈ ਸੇਵਾ ਨਹੀਂ ਰਹੀ, ਇਹ ਵਪਾਰ ਬਣ ਗਿਆ। ਚੋਣਾਂ ਲੜਨ ਵੇਲੇ ਅੰਨ੍ਹਾ ਪੈਸਾ ਖਰਚਦੇ ਨੇ, ਉਹ ਉਹਨਾਂ ਦੀ ਇਨਵੈਸਟਮੈਂਟ ਹੁੰਦੀ ਹੈ, ਤੇ ਜਦੋਂ ਚੋਣ ਹੋ ਜਾਂਦੀ ਹੈ, ਉਹ ਤੋਂ ਬਾਅਦ ਫਿਰ ਉਹ ਕਮਾਈ ਕਰਨ ਲੱਗ ਪੈਂਦੇ ਨੇ। ਲੋਕਾਂ ਨੂੰ ਤਾਂ ਵਰਚਾਉਣ ਵਾਸਤੇ ਭਾਸ਼ਣ ਵੱਡੇ ਵੱਡੇ ਦੇ ਕੇ ਲੋਕਾਂ ਨੂੰ ਲਾਰੇ ਲਾਏ ਜਾਂਦੇ ਨੇ, ਸਬਜ਼ ਬਾਗ ਦਿਖਾਏ ਜਾਂਦੇ ਨੇ, ਪਰ ਲੋਕਾਂ ਦੀ ਅੱਜ ਕਿਸੇ ਵੀ ਸਰਕਾਰ ਨੂੰ ਚਿੰਤਾ ਨਹੀਂ। ਔਰ ਮੈਂ ਕਿਉਂਕਿ ਸਾਰੀ ਜ਼ਿੰਦਗੀ ਇਸ ਵਿਸ਼ੇ ਨੂੰ ਪੜ੍ਹਦਾ ਸਮਝਦਾ ਰਿਹਾ, ਮੈਂ ਅੱਜ ਕਹਿ ਸਕਦਾ ਕਿ ਤੁਹਾਡਾ ਭਵਿੱਖ ਬਹੁਤ ਖਤਰੇ 'ਚ ਹੈ।